ਤੁਸੀਂ ਵੇਖ ਰਹੇ ਹੋ PANJABI SANJH ਟੀਵੀ ਚੈਨਲ, ਮੈਂ ਹਾਂ ਜਗਜੀਤ ਵਾਰੂ ਸਿੰਘ ਸੱਗੂ। ਅੱਜ ਅਸੀਂ ਪਹੁੰਚੇ ਹਾਂ ਰਾਠੀ ਕਲਾ ਕੇਂਦਰ ਦੇ ਵਿੱਚ। ਆ ਹੁਣ ਅਸੀਂ ਜਿਹੜੀ ਵੀਡੀਓ ਅਸੀਂ ਤੁਹਾਨੂੰ ਵਿਖਾਉਣ ਚੱਲੇ ਹਾਂ ਭਾਈ ਗੁਰਮੀਤ ਸਿੰਘ ਜੀ ਦੀ ਬਣਾਏ ਹੋਏ ਉੱਨੀ ਸੌ ਚਾਲੀ ਤੋਂ ਲੈ ਕੇ ਹੁਣ ਤੱਕ ਦੇ ਵੱਖ-ਵੱਖ ਮਾਡਲਾਂ ਦੇ ਜਿਹੜੇ ਟਰੈਕਟਰ ਨੇ, ਅਸੀਂ ਤੁਹਾਨੂੰ ਉਹ ਵਿਖਾਵਾਂਗੇ। ਉਹ ਵੀ ਬਣੇ ਹੋਏ ਨੇ ਜਿਹੜੇ ਉਹ ਚੱ- ਚੱਪਲਾਂ ਦੀ ਜਿਹੜੀ ਸਕ੍ਰੈਪ ਹੈ ਉਹਨਾਂ ਦੇ ਬਣੇ ਹੋਏ ਨੇ। ਉਹਨਾਂ ਦੇ ਹੀ ਪਿਆਰੇ ਪਿਆਰੇ ਹੱਥਾਂ ਦੇ ਨਾਲ ਇਹ ਕਲਾ ਜਿਹੜੀ ਬਣੀ ਹੋਈ ਹੈ। ਜਿਸ ਤਰ੍ਹਾਂ ਅਸੀਂ ਵਾਅਦਾ ਕਰਦੇ ਹੁੰਦੇ ਹਾਂ ਵੀ ਅਸੀਂ ਤੁਹਾਨੂੰ ਹਰ ਵਾਰ ਇੱਕ ਮਿਆਰੀ ਇਨਸਾਨ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ, ਅੱਜ ਤੁਹਾਡੀ ਜਿਹੜੀ ਮੁਲਾਕਾਤ ਕਰਵਾ ਰਹੇ ਹਾਂ ਅਸੀਂ ਭਾਈ ਗੁਰਮੀਤ ਸਿੰਘ ਜੀ ਬੁਰਜ ਰਾਠੀ ਜੀ ਨਾਲ ਅਸੀਂ ਕਰਵਾ ਰਹੇ ਹਾਂ। ਬਹੁਤ ਵਧੀਆ ਜਿਹੜੇ ਕਿ ਕਲਾਕਾਰ ਨੇ ਆ ਹੱਥਾਂ ਦੇ। ਸੋ ਆਓ ਦੇਖਦੇ ਹਾਂ ਇਹ ਟਰੈਕਟਰਾਂ ਬਾਰੇ ਭਾਈ ਗੁਰਮੀਤ ਸਿੰਘ ਜੀ ਨਾਲ ਗੱਲਬਾਤ ਕਰ। ਦਾ ਮਾਡਲ ਜਿਹੜੇ ਵੱਖਰੋ ਵੱਖਰੇ ਨੇ, ਉਹਨਾਂ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ ਵੀ ਕਿਹੜੇ ਕਿਹੜੇ ਮਾਡਲ ਦੇ ਟਰੈਕਟਰ ਤੁਹਾਡੇ ਕੋਲੇ ਅੱਜ ਹੈ।
ਹਾਂਜੀ ਹਾਂਜੀ, PANJABI SANJH ਟੀਵੀ ਜਰਮਨੀ ਦਾ ਇੱਥੇ ਆਉਣ ਦੇ ਲਈ, ਪੂਰੀ ਟੀਮ ਦਾ ਇੱਥੇ ਆਉਣ ਦੇ ਲਈ, ਦਾਸ ਦੀ ਕਲਾ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਮੈਂ PANJABI SANJH ਟੀਵੀ ਚੈਨਲ ਜਰਮਨੀ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ। ਜੀ ਆਇਆਂ ਕਹਿਣਾ, ਸਾਡੇ ਕੋਲੇ ਸਾਡੀ ਛੋਟੀ ਜਿਹੀ ਕਲਾ ਨੂੰ ਤੁਹਾਡੇ ਤੱਕ ਲੈ ਕੇ ਆ ਰਹੇ ਨੇ ਖਾਲਸਾ ਜੀ, ਜਿਨ੍ਹਾਂ ਦਾ ਇੱਥੇ ਸੱਗੂ ਸਾਹਿਬ ਦਾ ਇੱਥੇ ਆਉਣ ਦੇ ਲਈ ਮੈਂ ਬਹੁਤ ਧੰਨਵਾਦ ਕਰਦਾ। ਹਾਂਜੀ ਵੀਰੋ, ਅੱਜ ਜਿਹੜੇ ਮੈਂ ਟਰੈਕਟਰ ਤੁਹਾਨੂੰ ਦਿਖਾਵਾਂਗਾ, ਇਹ ਟਰੈਕਟਰ ਤੁਹਾਡੇ ਘਰ ਚੋਂ ਬਣੇ ਆ, ਤੁਸੀਂ ਬਣਾ ਸਕਦੇ ਹੋ, ਤੁਹਾਡੀ ਆਪਣੀ ਕਲਾ। ਮੈਂ ਤੁਹਾਡੀ ਆਪਣੀ ਕਲਾ ਇਸ ਕਰਕੇ ਕਹਿਣਾ ਕਿਉਂਕਿ ਸਾਰਾ ਮਟੀਰੀਅਲ ਤੁਹਾਡੇ ਘਰੇ ਆ, ਤੁਹਾਡੇ ਘਰੇ ਚੱਪਲਾਂ ਵੀ ਹੈਗੀਆਂ, ਤੁਹਾਡੇ ਘਰੇ ਕਰਦਾਂ ਵੀ ਹੈਗੀਆਂ, ਤੁਸੀਂ ਤੁਹਾਡੇ ਬੱਚੇ ਵੀ ਇਸ ਕਲਾ ਨੂੰ ਅਪਣਾ ਸਕਦੇ ਆ ਵੇਖ ਕੇ।
ਹੂੰ
ਹੁਣ ਅਸੀਂ ਤੁਹਾਨੂੰ ਟਰੈਕਟਰ ਦਿਖਾਵਾਂਗੇ ਜਿਹੜੇ ਸਾਡੇ ਬਜ਼ੁਰਗਾਂ ਦੀਆਂ ਟਰੈਕਟਰ ਹੋਇਆ ਕਰਦੇ, ਸਾਡੇ ਬਜ਼ੁਰਗ ਟਰੈਕਟਰ ਅਤੇ ਅੱਜ ਦੇ ਟਰੈਕਟਰ। ਆਓ ਆਪਾਂ ਵੇਖੀਏ ਤੁਹਾਡੇ ਦਾਸ ਦੇ ਹੱਥਾਂ ਦੇ ਬਣੇ ਹੋਏ ਹਰ ਪ੍ਰਕਾਰ ਦੇ ਟਰੈਕਟਰਾਂ ਦੇ ਮਾਡਲ। ਹਾਂਜੀ, ਜਿਵੇਂ ਤੁਸੀਂ ਇਹ ਵੇਖ ਰਹੇ ਹੋ ਉਨਾਹਠ ਗਿਆਰਾਂ ਤਿਆਰ ਹੋ ਰਿਹਾ, ਛੱਤੀ ਸੌ ਫੋਰਡ, ਉਸ ਤੋਂ ਬਾਅਦ ਸੈਂਤੀ ਦਾ ਸਕਾਟ, ਫਿਰ ਤੁਸੀਂ ਵੇਖ ਰਹੇ ਹੋ ਪੱਚੀ ਗਿਆਰਾਂ, ਉਸ ਤੋਂ ਬਾਅਦ ਤਿੰਨ ਸੌ ਪੈਂਤੀ ਸਕਾਟ, ਫਿਰ ਤਿੰਨ ਸੌ ਪੈਂਤੀ ਸਕਾਟ, ਫਿਰ ਪੱਚੀ ਆਹ ਪੈਂਤੀ ਗਿਆਰਾਂ ਦੇ ਨਾਲ ਤੁਸੀਂ ਵੇਖ ਰਹੇ ਹੋ ਪਝੱਤਰ ਗਿਆਰਾਂ, ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਪਾਣੀ 'ਤੇ ਚੱਲਣ ਵਾਲਾ ਮੈਸ਼ੀ, ਉਹ ਪਚਾਨਵੇਂ ਸੌ ਮੈਸ਼ੀ, ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਇੱਕ ਹਜ਼ਾਰ ਤੀਹ ਸਕਾਟ, ਉਸ ਤੋਂ ਹਾਂ ਮੈਸ਼ੀ, ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਕਮਾਣੀਆਂ ਵਾਲਾ ਆਸ਼ਾ, ਉਹਦੇ ਨਾਲ ਤੁਸੀਂ ਵੇਖ ਰਹੇ ਹੋ ਨੀਲਾ ਆਸ਼ਾ, ਫਿਰ ਤੁਸੀਂ ਵੇਖ ਰਹੇ ਹੋ ਛੋਟਾ ਹਿੰਦੁਸਤਾਨ, ਉਹਦੇ ਨਾਲ ਤੁਸੀਂ ਡੀ ਆਈ ਦੋ ਸੌ ਪੈਂਹਠ ਵੇਖ ਰਹੇ ਹੋ, ਫਿਰ ਤੁਸੀਂ ਪੰਜ ਸੌ ਪਚਾਸੀ ਐਂਟਰ ਵੇਖ ਰਹੇ ਹੋ। ਇਹ ਟਰੈਕਟਰ ਖਾਸ ਆ, ਇਹ ਟਰੈਕਟਰ ਉਹ ਟਰੈਕਟਰ ਹੈ ਜਿਹਦਾ ਮੈਨੂੰ ਨਾਂ ਦਾ ਆਪ ਨੂੰ ਬੜੇ ਟਾਈਮ ਬਾਅਦ ਪਤਾ ਲੱਗਿਆ ਸੀ। ਐਮ ਟੀ ਫੀਲਡ ਟਰੈਕਟਰ ਹੈ ਇਹ ਜਿਹੜਾ ਤੁਸੀਂ ਵੇਖ ਰਹੇ ਹੋ ਇਹ ਟਰੈਕਟਰ। ਉਸ ਤੋਂ ਬਾਅਦ ਤੁਸੀਂ ਵੇਖ ਤਿੰਨ ਸੌ ਅੱਸੀ ਆਸ਼ਾ, ਉਸ ਤੋਂ ਬਾਅਦ ਤੁਸੀਂ ਚਾਰ ਸੌ ਚੁਤਾਲੀ ਮਹਿੰਦਰਾ ਕੰਪਨੀ ਦਾ ਉੱਨੀ ਸੌ ਸੱਤਰ ਦਾ ਮਾਡਲ, ਸਭ ਤੋਂ ਪੁਰਾਣਾ ਟਰੈਕਟਰ ਇਹ ਹੈ ਸਾਡੇ ਕੋਲ ਉੱਨੀ ਸੌ ਚਾਲੀ ਦਾ ਫੀਲਡ ਮਾਰਸ਼ਲ ਟਰੈਕਟਰ, ਜਿਹਦੇ ਦੇ ਬੈਕ ਸਾਈਡ ਪਿੱਛੋਂ ਦੀ ਚੜ੍ਹਿਆ ਜਾਂਦਾ ਸੀ, ਉਦੋਂ ਕੋਈ ਲਿੰਕਾਂ ਨਹੀਂ ਹੋਇਆ ਕਰਦੀਆਂ ਸੀ।
ਹੂੰ
ਇਹ ਟਰੈਕਟਰ ਇਹਨੂੰ ਸਟਾਰਟ ਕਰਨ ਵਾਸਤੇ ਵੀ ਘੰਟਾ ਘੰਟਾ ਲੱਗ ਜਾਂਦਾ ਸੀ, ਕਿਉਂਕਿ ਇਹਦੇ ਪਹਿਲਾਂ ਰੌਂਦ ਜਾਲਿਆ ਜਾਂਦਾ, ਰੌਂਦ ਪਾਇਆ ਜਾਂਦਾ, ਫਿਰ ਬੱਤੀ ਲਾਈ ਜਾਂਦੀ, ਅੱਗ ਜਲਾਈ ਜਾਂਦੀ, ਫਿਰ ਇਹ ਟਰੈਕਟਰ ਸਟਾਰਟ ਹੁੰਦਾ ਸੀ।
ਹੂੰ
ਇਸ ਕਰਕੇ ਪੁਰਾਣੇ ਟਰੈਕਟਰ ਨੇ ਜਿਹੜੇ, ਇਹਨਾਂ ਨੂੰ ਸੰਭਾਲ ਕੇ ਰੱਖੋ। ਉਸ ਤੋਂ ਬਾਅਦ ਡੀ ਟੀ ਅਠਾਈ, ਫਿਰ ਬਾਈਲਾਰਸ ਜਿਹਨੂੰ ਅਸੀਂ ਬੈਲਾਰੂਸ ਕਹਿ ਦਿੰਦੇ ਹਾਂ, ਫਿਰ ਡੀ ਟੀ ਚੌਦਾਂ, ਉਹਦੇ ਨਾਲ ਕਲੌਸਕਾਰ, ਉਸ ਤੋਂ ਬਾਅਦ ਫੋਰਡਸਨ ਮੇਜਰ, ਉਸ ਤੋਂ ਬਾਅਦ ਫਿਰ ਬਾਈਲਾਰਸ, ਫਿਰ ਤੁਸੀਂ ਵੇਖ ਰਹੇ ਹੋ ਲਾਂਚ ਟਰੈਕਟਰ ਉੱਨੀ ਸੌ ਪੰਜਾਹ ਦਾ ਮਾਡਲ, ਉਹਦੇ ਨਾਲ ਤੁਸੀਂ ਡਾਇਮੰਡ ਨੌ ਸੌ ਨੱਬੇ ਵੇਖ ਰਹੇ ਹੋ, ਉਸ ਤੋਂ ਬਾਅਦ ਘੜੂਕੇ। ਉਸ ਤੋਂ ਬਾਅਦ ਜਿਹੜਾ ਅਸੀਂ ਤੁਹਾਨੂੰ ਫੀਟਰ ਦਿਖਾਇਆ ਸੀ, ਇਸ ਤਰ੍ਹਾਂ ਦਾ ਫੀਟਰ ਬਣ ਜਾਂਦਾ ਉਹ ਗੁੜੀਆ ਜਿਹੜਾ ਤੁਸੀਂ ਵੇਖ ਰਹੇ ਹੋ, ਆਪਾਂ ਬਣਾ ਰਹੇ ਸੀ ਪਿੱਛੇ। ਇਹ ਫੀਟਰ ਮੇਰਾ ਪਹਿਲਾ ਸਭ ਤੋਂ, ਜਿਹੜਾ ਛੋਟਾ ਜਿਹਾ ਫੀਟਰ ਤੁਸੀਂ ਵੇਖ, ਹਾਂ ਨੌ ਦਾ ਸਾਰੀ ਕਲਾ ਦਾ ਮੁੱਢ ਹੈ ਇਹ।
ਜਿਹੜੇ ਇਹ ਬਣਿਆ
ਦੂਸਰਾ, ਤੀਸਰਾ, ਇਹ ਤਿੰਨ ਫੀਟਰ ਨੇ ਇੱਥੇ, ਇੱਕ ਫੀਟਰ ਉੱਧਰ ਪਿਆ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਨੂੰ ਜ਼ਰੂਰ ਇਸ ਕਲਾ ਨੂੰ ਵੇਖੋ। ਇਹ ਸਾਰੇ ਸਵਰਾਜ ਕੰਪਨੀ ਦੇ ਟਰੈਕਟਰ ਆ ਗਏ ਜਿਹੜੇ ਤੁਸੀਂ ਵੇਖ ਰਹੇ ਹੋ, ਜਿਵੇਂ ਇਹ ਦੋ ਆ ਗਿਆ ਛੱਤੀ ਤੀਹ, ਇਹਦੇ ਨਾਲ ਫਿਰ ਤੁਸੀਂ ਵੇਖ ਰਹੇ ਹੋ ਉਹ ਤੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਬਣਿਆ ਹੋਇਆ ਟਰੈਕਟਰ ਜਿਹੜਾ ਤੁਸੀਂ ਵੇਖ ਰਹੇ ਹੋ। ਉਸ ਤੋਂ ਬਾਅਦ ਫਿਰ ਫਾਰਮ ਟਰੈਕ, ਉਸ ਤੋਂ ਬਾਅਦ ਫਿਰ ਪੰਜ ਹਜ਼ਾਰ ਹਾਊਸ ਪਾਵਰ ਦਾ ਫੋਰਡ ਮੈਸ਼ੀ ਦੇ ਮਗਰਾੜਾਂ 'ਚ, ਉਸ ਤੋਂ ਬਾਅਦ ਛਿਆਹਠ ਸੌ ਫੋਰਡ। ਇਹਦੇ ਨਾਲ ਤੁਸੀਂ ਜਿਹੜਾ ਵੇਖ ਰਹੇ ਹੋ ਸੋਨਾਲੀਕਾ, ਉਸ ਤੋਂ ਬਾਅਦ ਤੁਸੀਂ ਛੱਤੀ ਸੌ ਦਸ, ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਫਿਰ ਸੋਨਾਲੀਕਾ, ਉਸ ਤੋਂ ਬਾਅਦ ਤੁਸੀਂ ਅਰਜਨ ਵੇਖ ਰਹੇ ਹੋ, ਉਸ ਤੋਂ ਬਾਅਦ ਪ੍ਰੀਤ ਵੇਖ ਰਹੇ ਹੋ, ਉਸ ਤੋਂ ਬਾਅਦ ਤੁਸੀਂ ਜੌਂਡੀਅਰ ਵੇਖ ਰਹੇ ਹੋ। ਇਹਦੇ ਨਾਲ ਤੁਸੀਂ ਵੇਖ ਰਹੇ ਹੋ ਟਰੈਕਟਰ ਜਿਹੜਾ ਇਹ ਬਣਿਆ ਹੋਇਆ ਇੱਕ ਸੌ ਪੈਂਤੀ ਦਾ ਮੈਸ਼ੀ, ਬਹੁਤ ਹੀ ਪੁਰਾਣਾ ਮੈਸ਼ੀ।
ਹੂੰ
ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਜਿਹੜਾ ਇਹ ਹਿੰਦੁਸਤਾਨ ਬਣ ਰਿਹਾ, ਉਸ ਤੋਂ ਬਾਅਦ ਇਹ ਚਿੱਟਾ ਸਕਾਊਟ, ਉਸ ਤੋਂ ਬਾਅਦ ਨਿਊ ਹੋਲੈਂਡ, ਫੇਰ ਹਿੰਦੁਸਤਾਨ। ਉਸ ਤੋਂ ਬਾਅਦ ਜਿਹੜਾ ਤੁਸੀਂ ਟਰੈਕਟਰ ਵੇਖ ਰਹੇ ਹੋ ਇਹ ਅੱਠ ਸੌ ਪਚਵੰਜਾ, ਫੇਰ ਅੱਠ ਸੌ ਪਚਵੰਜਾ। ਇਹ ਸਾਰੇ ਟਰੈਕਟਰ ਦਾਸ ਨੇ ਕਰਦਾਂ ਨਾਲ ਬਣਾਏ। ਹੁਣ ਮੈਂ ਤੁਹਾਨੂੰ ਉਹ ਟਰੈਕਟਰ ਨੂੰ ਮਿਲਾਉਣ ਜਾ ਰਿਹਾ ਜਿਹੜਾ ਸ਼ੁਭਦੀਪ ਨੇ ਆਪਣੇ ਹੱਥੀਂ ਚੱਕਿਆ ਸੀਗਾ ਕਿ ਇਹ ਟਰੈਕਟਰ ਜਿਹੜਾ ਤੁਸੀਂ ਵੇਖ ਰਹੇ ਹੋ ਬੜਾ ਭਾਗਾਂ ਵਾਲਾ ਟਰੈਕਟਰ ਆ, ਜਿਹੜਾ ਅੱਜ ਵੀ ਸਾਡੇ ਕਲਾ ਕੇਂਦਰ 'ਚ ਸੰਭਾਲਿਆ ਹੋਇਆ।
ਹੂੰ
ਇਹ ਸਿੱਧੂ ਸਾਹਿਬ ਦੀਆਂ ਯਾਦਾਂ ਨੇ। ਇਹ ਸਿੱਧੂ ਸਾਹਿਬ ਦੇ ਮੰਮੀ ਡੈਡੀ ਆ ਗਏ, ਉਹਨਾਂ ਨੂੰ ਵੀ ਬਾਈ ਬਲਕੌਰ ਸਿੰਘ ਜੀ ਨੂੰ ਅਸੀਂ ਟਰੈਕਟਰ ਭੇਟ ਕਰਕੇ ਆਏ ਸੀਗੇ, ਉਹਨਾਂ ਨੇ ਅੱਜ ਵੀ ਸੰਭਾਲਿਆ ਹੋਇਆ।
ਹੂੰ
ਉਸ ਤੋਂ ਬਾਅਦ ਇੱਥੇ ਸ਼ੁਭਦੀਪ ਸਾਨੂੰ ਕਹਿ ਰਿਹਾ ਸੀ, ਮੇਰੀ ਧੀ ਮੈਂ ਦੁਬਾਰਾ ਆਊਂਗਾ, ਪਰ ਦੁਬਾਰਾ ਆਇਆ ਜ਼ਰੂਰ, ਪਰ ਵਾਹਿਗੁਰੂ ਨੇ ਹੋਰ ਰੰਗਾਂ ਦੇ ਵਿੱਚ ਭੇਜਿਆ। ਉਸ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਵੱਡੇ ਪੈਰੀਂ ਗਿਆ ਸੀ, ਜਿਵੇਂ ਜਸਵਿੰਦਰ ਬਰਾੜ ਭੈਣ ਨੇ ਕਿਹਾ, ਅਤੇ ਅੱਜ ਛੋਟੇ ਪੈਰੀਂ ਆਇਆ, ਅਤੇ ਹੁਣ ਵੀ ਵਾਹਿਗੁਰੂ ਮਿਹਰ ਕਰੇ ਇੱਕ ਦਿਨ ਇਸ ਕਲਾ ਕੇਂਦਰ 'ਚ ਜ਼ਰੂਰ ਆਊਗਾ, ਆਪਣਾ ਵਾਅਦਾ ਨਿਭਾ ਕੇ ਜਾਊਗਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਇੱਥੇ ਵੀਰ ਜੀ ਇਹ ਟਰੈਕਟਰ ਨੂੰ ਬੜਾ ਪਿਆਰ ਨਾਲ ਵੇਖਦੇ, ਟਰੈਕਟਰਾਂ ਦਾ ਬਹੁਤ ਜ਼ਿਆਦਾ ਉਹਨਾਂ ਨੂੰ ਸੀਗਾ, ਮਤਲਬ ਟਰੈਕਟਰਾਂ ਨੂੰ ਬਹੁਤ ਰੁਚੀ ਨਾਲ ਵੇਖਦੇ ਹੁੰਦੇ ਸੀਗੇ। ਇਹ ਉਹਨਾਂ ਦੀਆਂ ਯਾਦਾਂ ਨੇ, ਹਮੇਸ਼ਾ ਅਸੀਂ ਸੰਭਾਲ ਕੇ ਰੱਖਾਂਗੇ। ਅਤੇ ਹਰ ਇੱਕ ਵੀਰ ਭੈਣ ਭਰਾ ਨੂੰ ਬੇਨਤੀ ਕਰਦੇ ਹਾਂ, ਜੋ ਵੀ ਤੁਹਾਡੇ ਕੋਲ ਸਿੱਧੂ ਸਾਹਿਬ ਦੀ ਕੋਈ ਯਾਦ ਆ, ਉਹਨੂੰ ਜ਼ਰੂਰ ਸੰਭਾਲ ਕੇ ਰੱਖਿਓ। ਹੁਣ ਅਸੀਂ ਤੁਹਾਨੂੰ ਉਹ ਟਰੈਕਟਰ ਵੀ ਦਿਖਾਉਂਦੇ ਹਾਂ ਜਿਹੜਾ ਸਾਡੇ ਕੋਲੇ ਸਿੱਧੂ ਸਾਹਿਬ ਨੇ ਆ ਕੇ ਚੱਕਿਆ ਸੀਗਾ।
ਜਿਹੜੇ ਸਮਾਜ ਦੇ ਵਿੱਚ ਬੁਰਾਈਆਂ ਨੇ ਆਪਾਂ ਉਹ ਵੇਖ ਰਹੇ ਹਾਂ, ਜਿਹੜੀਆਂ ਕੁਰੀਤੀਆਂ ਨੇ ਉਹ ਵੇਖ ਰਹੇ ਹਾਂ। ਤੁਸੀਂ ਗੋਲਕਾਂ ਵਿਖਾਈਆਂ, ਤੁਸੀਂ ਕਿਸਾਨੀ ਜੀਵਨ ਵੀ ਵਿਖਾਇਆ ਗਾ, ਤੁਸੀਂ ਆਤਮ ਹੱਤਿਆ, ਤੁਸੀਂ ਨਸ਼ਿਆਂ 'ਤੇ ਵੀ ਵਿਖਾਇਆ, ਤੁਸੀਂ ਕਬੱਡੀ ਦੇ ਖਿਡਾਰੀ ਵੀ ਵਿਖਾਏ ਆ ਕਿ ਉਸ ਤੋਂ ਬਾਅਦ ਤੁਸੀਂ ਦੇਖੋ ਬਹੁਤ ਵਧੀਆ ਪੁਸਤਕਾਂ ਦਾ ਵੀ ਸਤਿਕਾਰ ਕੀਤਾ ਹੈਗਾ, ਚੰਗੇ ਗਾਇਕ ਵੀ ਸਿੱਧੂ ਮੂਸੇਵਾਲੇ ਦਾ ਵੀ ਬੜਾ ਤੁਸੀਂ ਸਤਿਕਾਰ ਕਰਦੇ ਆ ਰਹੇ ਹੋ।
ਹਾਂਜੀ ਹਾਂਜੀ, ਬਹੁਤ
ਠੀਕ ਹੈ। ਅਤੇ ਉਹ ਤੋਂ ਬਾਅਦ ਜਿਹੜਾ ਟਰੈਫਿਕ ਨੇ ਨਿਯਮ ਹੈਗੇ ਉਹ ਵੀ ਦੇਖਿਆ, ਪਰ ਟੋਟਲ ਪ੍ਰਦਰਸ਼ਨੀ ਮੈਂ ਬੜੇ ਢੰਗ ਦੇ ਨਾਲ ਮੈਂ ਮਤਲਬ ਵੇਖੀ ਹੈ। ਕਹਿਣ ਦਾ ਮਤਲਬ ਵੀ ਇਹ ਹੈ ਵੀ ਤੁਹਾਨੂੰ ਇਹ ਸ਼ੌਕ ਕਿੱਥੋਂ ਪਿਆ, ਇਹ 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 ਜਿਹੜੀ ਕਹਿਣ ਦਾ ਮਤਲਬ ਇਹ ਕਿਹਨੇ ਤੁਹਾਨੂੰ ਇਹ ਥੋਟ ਕਿੱਥੋਂ ਆਇਆ ਵੀ ਆਪਾਂ ਇਹ ਚੱਪਲਾਂ ਦੇ ਇਹ ਚੀਜ਼ ਬਣਾਉਣੀ ਆ?
ਇਹ ਉਸ ਪਰਮਾਤਮਾ ਦੇ ਸ਼ੌਟ ਹੈ ਜੀ, ਉਸ ਪਰਮਾਤਮਾ ਦਾ ਵਾਹਿਗੁਰੂ ਦਾ ਹੀ ਮੈਂ ਸ਼ੁਕਰਾਨਾ ਕਰਦਾ ਜਿਹਨੇ ਮੈਨੂੰ ਇਹ ਕਲਾ ਬਖਸ਼ੀ ਆ। ਕਿਉਂਕਿ ਮੈਂ ਤਿੰਨ ਚਾਰ ਸਾਲ ਦਾ ਸੀ ਜਦੋਂ ਮੈਂ ਬਚਪਨ ਦੇ ਵਿੱਚ ਚੱਪਲਾਂ ਨਾਲ ਖੇਡਦਾ ਹੁੰਦਾ ਸੀ, ਅਤੇ ਉਸ ਤੋਂ ਬਾਅਦ ਸਕੂਲ ਦੇ ਵਿੱਚ ਪੜ੍ਹਨ ਗਿਆ ਤਾਂ ਮੈਂ ਨਾਲ ਹੀ ਚੱਪਲਾਂ ਲਿਜਾਂਦਾ ਰਿਹਾ ਵੀਰੋ ਝੋਲੇ ਦੇ ਵਿੱਚ ਪਾ ਕੇ।
ਹੂੰ
ਮੇਰੇ ਕੋਲ ਕੱਪ ਕਾਇਦਾ ਨਹੀਂ ਹੋਇਆ ਕਰਦਾ ਸੀ ਉਸ ਟਾਈਮ 'ਤੇ, ਮੇਰੇ ਕੋਲ ਚੱਪਲਾਂ ਹੀ ਹੋਇਆ ਕਰਦੇ ਸੀ। ਬੌਕਰ ਦੀਆਂ ਤੀਲਾਂ ਅਤੇ ਸਰ ਸੂਲਾਂ ਦੇਸੀ ਕੀਕਰਾਂ ਦੀਆਂ, ਹੁਣ ਤਾਂ ਦੇਸੀ ਕੀਕਰਾਂ ਹੀ ਖਤਮ ਹੋ ਗਈਆਂ, ਐਡੀ ਐਡੀਆਂ ਸੂਲਾਂ ਹੁੰਦੀਆਂ ਸੀ ਦੇਸੀ ਕੀਕਰਾਂ ਦੀਆਂ।
ਹੂੰ
ਬੜੀ ਮਿਹਨਤ ਕੀਤੀ, ਬੜੀਆਂ ਟੁੱਟੀਆਂ ਪੁਰਾਣੀਆਂ ਚੱਪਲਾਂ ਨੂੰ ਕੱਟ ਕੱਟ ਕੇ ਚੀਜ਼ਾਂ ਬਣਾ ਲੈਣੀਆਂ, ਸਕੂਲ ਦੇ ਵਿੱਚ ਦਿਖਾਉਣੀਆਂ, ਨੁਮਾਇਸ਼ਾਂ 'ਤੇ ਵੀ ਜਾਣਾ। ਪਰ ਉਸ ਸਮੇਂ ਨਹੀਂ ਪਤਾ ਸੀਗਾ ਵੀ ਇਹ ਕਲਾ ਇੱਕ ਦਿਨ ਅੱਗੇ ਆਊਗੀ। ਮੈਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ, ਬਚਪਨ ਦੇ ਵਿੱਚ ਖੇਡੇ, ਬਣਾਏ, ਤੋੜ ਦਿੱਤੀਆਂ। ਉਸ ਤੋਂ ਬਾਅਦ ਇਹ ਦੋ ਹਜ਼ਾਰ ਨੌ ਦੇ ਵਿੱਚ ਸਾਡੇ ਕੋਲ ਪਹਿਲਾ ਫੀਟਰ ਇੰਜਨ ਸਾਡੇ ਟਰੈਕਟਰਾਂ ਦੇ ਵਿੱਚ ਪਿਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਉਹਦਾ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਮੈਨੂੰ ਖੂਬ ਲੋਕਾਂ ਨੇ ਪਾਗਲ ਕਿਹਾ, ਚੱਪਲਾਂ ਕੱਟਣਾ ਕਿਹਾ। ਜਿਨ੍ਹਾਂ ਦੀ ਨਜ਼ਰ ਵਿੱਚ ਅੱਜ ਵੀ ਮੇਰੀ ਕਲਾ ਨਹੀਂ, ਉਹਨਾਂ ਦੇ ਭਾਅ ਦੀ ਮੈਂ ਅੱਜ ਵੀ ਚੱਪਲਾਂ ਹੀ ਕੱਟਣਾ ਹੋਊਗਾ। ਪਰ ਮੈਨੂੰ ਇਹ ਲੱਗਦਾ ਵੀ ਜਿੱਥੋਂ ਤੱਕ ਮੈਨੂੰ ਇਹ ਕਲਾ ਲੈ ਕੇ ਗਈ ਆ, ਮੈਂ ਸੱਤ ਜਨਮਾਂ 'ਚ ਵੀ ਨਹੀਂ ਸੋਚ ਸਕਦਾ ਮੈਨੂੰ ਲੈ ਜੂਗੀ ਕੋਈ, ਕਿਉਂਕਿ ਇਹਦੀ ਬਹੁਤ ਵੱਡੀ ਮੈਨੂੰ ਦੇਣ ਆ। ਅੱਜ ਮੇਰਾ ਪੂਰੇ ਪੰਜਾਬ, ਪੂਰੇ ਭਾਰਤ ਵਿੱਚ ਸਾਡੇ ਕੋਲੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਕਲਾ ਕੇਂਦਰ ਨੂੰ ਵੇਖਣ ਆਉਂਦੀਆਂ ਨੇ, ਮੇਰੀ ਕਲਾ ਨੂੰ ਪਿਆਰ ਕਰਦੇ ਆ, ਮੈਨੂੰ ਉਤਸ਼ਾਹ ਦਿੰਦੇ ਆ। ਮੈਂ ਕਹਿੰਦਾ ਉਸ ਪਰਮਾਤਮਾ ਦਾ ਮੈਂ ਲੱਖ ਲੱਖ ਸ਼ੁਕਰਾਨਾ ਕਰਦਾ। ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਰ ਮਾਂ ਬਾਪ ਨੂੰ ਕਿ ਜੇ ਤੁਹਾਡਾ ਬੱਚੇ 'ਚ ਕੋਈ ਟੈਲੈਂਟ ਹੈ, ਉਹਦਾ ਸਾਥ ਦਿਓ।
ਸਾਨੂੰ ਪਤਾ ਵੀ ਜਿਹੜੇ ਅਸੀਂ ਵੇਖਿਆ ਇੱਥੇ ਆਏ ਹਾਂ ਇੱਥੇ, ਅਤੇ ਉੱਥੇ ਵੀ ਟਰੈਕਟਰ ਤੁਹਾਡੇ ਐਨ ਆਰ ਆਈ ਵੀਰਾਂ ਨੇ ਬੜਾ ਇੰਗਲੈਂਡ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ ਗਏ ਜਾਂ ਹੋਰ ਵੀ ਕਿਤੇ ਹੈ ਨਾ, ਜਿਹੜੇ ਬਹੁਤ ਦੂਰ ਦੂਰ ਤੱਕ ਮਤਲਬ ਗਏ ਹੈਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਬਹੁਤ।
ਕੀ ਤੁਹਾਨੂੰ ਇਹ ਪਤਾ ਸੀ ਵੀ ਸਾਡੀ ਕਲਾ ਇੰਨੀ ਪ੍ਰਫੁੱਲਤ ਹੋ ਜੂਗੀ?
ਨਹੀਂ ਜੀ ਨਹੀਂ, ਪਤਾ ਕਿਸੇ ਨੂੰ ਨਹੀਂ ਹੁੰਦਾ, ਉਹ ਵਾਹਿਗੁਰੂ ਆਪੇ ਕਰਦਾ ਸਾਰਾ ਕੁਛ, ਉਹੀ ਪਤਾ, ਉਹਦੀ ਨੀਲਾ ਹੁੰਦੀ ਹੈ ਹੈ ਨਾ। ਕੋਈ ਕਦੇ ਸੋਚਿਆ ਨਹੀਂ ਸੀਗਾ ਵੀ ਇੰਨੀ ਸੰਗਤ ਇੱਥੇ ਆਊਗੀ, ਏਡਾ ਵੱਡਾ ਮਿਊਜ਼ੀਅਮ ਬਣੂਗਾ, ਰੋਡ ਦੇ ਉੱਤੇ ਜਗ੍ਹਾ ਲਵਾਂਗੇ।
ਹੂੰ
ਉਹ ਕਰੇ ਕਰਾਵੇ ਸਭ ਆਪੇ ਆਪ। ਉਸ ਵਾਹਿਗੁਰੂ ਦਾ ਮੈਂ ਤਾਂ ਸ਼ੁਕਰਾਨਾ ਕਰਦਾ ਵੀ ਉਹਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ ਜਿੱਥੋਂ ਤੱਕ ਮੇਰੀ ਔਕਾਤ ਨਹੀਂ ਸੀ, ਔਕਾਤ ਤੋਂ ਵੱਧ ਉਹਨੇ ਮੈਨੂੰ ਦਿੱਤਾ।
ਹੂੰ
ਮੈਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ। ਕਦੇ ਨਹੀਂ ਸੋਚਿਆ ਸੀਗਾ ਅਤੇ ਨਾ ਹੀ ਅੱਜ ਸੋਚਿਆ। ਹੁਣ ਇਹ ਨਹੀਂ ਪਤਾ ਵੀ ਸੰਗਤ ਮਾਲਕ ਦੀ ਕਿਰਪਾ ਨਾਲ ਵੀ ਕਿੱਥੋਂ ਕਿੱਥੋਂ ਤੱਕ ਸਾਡੇ ਕੋਲ ਦੂਰੋਂ ਜਦੋਂ ਆਉਂਦੀ ਹੈ, ਹਿਮਾਚਲ ਤੋਂ ਆਉਂਦੀ ਹੈ, ਹਰਿਆਣੇ ਤੋਂ ਆਉਂਦੀ ਹੈ, ਰਾਜਸਥਾਨ 'ਚੋਂ ਆਉਂਦੀ ਆ, ਗੰਗਾ ਨਗਰ ਏਰੀਏ ਤੋਂ, ਬਹੁਤ ਦੂਰੋਂ ਦੂਰੋਂ ਲੋਕੀ ਜਿਹੜੇ ਰੋਡ ਉੱਤੇ ਸਾਡੀ ਵੀਡੀਓ ਵੇਖਦੇ ਆ।
ਹੂੰ
ਜਿਵੇਂ ਆਪਣੀ ਵੀਡੀਓ ਵੇਖੀ, ਉਹਨੂੰ ਵੇਖ ਕੇ ਬੱਚਿਆਂ ਨੂੰ ਦਿਖਾਉਂਦਾ ਤਾਂ ਬੜੀ ਖੁਸ਼ੀ ਹੁੰਦੀ ਹੈ।
ਹੂੰ
ਅਤੇ ਮੈਂ ਕਹਿੰਦਾ ਬੱਚਿਆਂ ਨੂੰ ਤੁਸੀਂ ਜ਼ਰੂਰ ਲੈ ਕੇ ਆਓ ਅਤੇ ਆਪਣੇ ਬੱਚਿਆਂ ਨੂੰ ਇਸ ਕਲਾ ਦੇ ਨਾਲ ਜ਼ਰੂਰ ਜੋੜੋ ਤੁਸੀਂ।
ਅਤੇ ਤੁਸੀਂ ਇਸ ਸਮੇਂ ਮਤਲਬ ਆਪਣੀ ਕਲਾ 'ਤੇ ਪੂਰੇ ਸੰਤੁਸ਼ਟ ਹੋ?
ਹਾਂਜੀ ਹਾਂਜੀ, ਬਹੁਤ ਮਾਲਕ ਦੀ ਮਿਹਰ ਹੈ ਜੀ, ਸੰਤੁਸ਼ਟੀ ਆ, ਕਿਉਂਕਿ ਸੰਗਤ ਵੱਧ ਰਹੀ ਹੈ, ਦਿਨੋਂ ਦਿਨ ਸੰਗਤ ਵਧੂਗੀ ਤਾਂ ਜਿਹੜੇ ਬੱਚੇ ਸਾਡੇ ਸਮਾਜਿਕ ਬੁਰਾਈਆਂ ਵੱਲ ਜਾ ਰਹੇ ਆ, ਨਸ਼ਿਆਂ ਵੱਲ ਜਾ ਰਹੇ ਆ ਜਾਂ ਵਿਦੇਸ਼ ਜਿੱਦਾਂ ਜਾਣ ਦੀ ਦੌੜ ਵਿੱਚ ਲੱਗੇ ਹੋਏ ਆ, ਉਹ ਜੇ ਆਪਣਾ ਇੱਥੇ ਖੁਦ ਦਾ ਬਿਜ਼ਨਸ ਚਲਾਉਣ, ਜਿਵੇਂ ਬਿਜ਼ਨਸ ਦੇ ਬੜੇ ਕੰਮ ਪਏ ਨੇ ਜਿਹੜੇ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਹੱਥੀਂ ਮਿਹਨਤ ਕਰੋਗੇ ਤਾਂ ਤੁਸੀਂ ਵੀ ਇੱਕ ਦਿਨ ਜ਼ਰੂਰ ਦੁਨੀਆ ਦੇ ਨਕਸ਼ੇ 'ਤੇ ਆਓਗੇ। ਮੈਂ ਸਾਰੇ ਬੱਚਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵਿਦੇਸ਼ ਨਾ ਜਾਓ, ਤੁਸੀਂ ਇੱਥੇ ਰਹਿ ਕੇ ਆਪਣੇ ਮਾਂ ਪਿਓ ਦੀ ਕੇਅਰ ਕਰੋ, ਮਾਂ ਪਿਓ ਦੇ ਕਿੱਤੇ ਨੂੰ ਪ੍ਰਫੁੱਲਤ ਕਰੋ। ਇੱਥੇ ਜਿਵੇਂ ਤੁਸੀਂ ਡੇਅਰੀ ਫਾਰਮ ਦਾ ਕੰਮ ਕਰ ਸਕਦੇ ਹੋ, ਇਹ 'ਤੇ ਤੁਸੀਂ ਹੋਰ ਬੜੇ ਮਤਲਬ ਕੰਮ ਹੈਗੇ ਨੇ ਜਿਹੜੇ ਤੁਸੀਂ ਸਿੱਖ ਸਕਦੇ ਹੋ।
ਹੂੰ
ਬਹੁਤ ਸਾਰੇ ਬੱਚੇ ਜਿਵੇਂ ਸਾਡੇ ਕੋਲ ਆ ਕੇ ਹੋਰ ਸਟੇਟਾਂ ਤੋਂ ਸਾਡੇ ਗੁਜਰਾਤੀ ਇੱਕ ਇੱਥੇ ਡੇਅਰੀਆਂ ਲਾ ਸਕਦੇ ਆ ਗੋਲ ਗੱਪਿਆਂ ਦੀਆਂ, ਹੋਰ ਜਾਂ ਬਰਗਰਾਂ ਦੀਆਂ, ਤੁਸੀਂ ਵੀ ਲਾ ਸਕਦੇ ਹੋ।
ਹਾਂ, ਆਪਾਂ ਕਿਉਂ ਨਹੀਂ ਕਰ ਸਕਦੇ?
ਤੁਸੀਂ ਵੀ ਕਰੋ, ਜ਼ਰੂਰ ਕਰੋ, ਤੁਸੀਂ ਉਹਨਾਂ ਤੋਂ ਵਧੀਆ ਕੁਆਲਿਟੀ ਬਣਾਓ ਅਤੇ ਤੁਹਾਡੇ ਕੋਲੇ ਵੀ ਤੁਸੀਂ ਵੀ ਹੁਣ ਵੇਖਦੇ ਅਸੀਂ ਰੇਹੜੀਆਂ ਦੋ ਵਜੇ ਰੇਹੜੀ ਵਾਲਾ ਆਉਂਦਾ, ਉਹ ਰਾਤ ਨੂੰ ਅੱਠ ਵਜੇ ਚੱਲ ਜਾਂਦਾ, ਉਹ ਘੱਟੋ ਘੱਟ ਸੱਤ ਅੱਠ ਹਜ਼ਾਰ ਰੁਪਏ ਇੱਕ ਚਾਰ ਪੰਜ ਘੰਟੇ ਦੇ ਵਿੱਚ, ਪਰ ਉਹਦੀ ਮਿਹਨਤ ਤੜਕੇ ਤੋਂ ਆ। ਇਹ ਨਹੀਂ ਹੈਗਾ ਵੀ ਉਹ ਆਇਆ, ਉਹਨੇ ਪਹਿਲਾਂ ਸਮਾਨ ਵੀ ਬਣਾਇਆ ਘਰ ਦੇ ਵਿੱਚ।
ਹੂੰ
ਤੁਸੀਂ ਵੀ ਉਸ ਤਰ੍ਹਾਂ ਸਿੱਖ ਕੇ ਤੁਸੀਂ ਵਿਦੇਸ਼ ਨਾ ਜਾਓ, ਤੁਸੀਂ ਵਿਦੇਸ਼ਾਂ ਦੇ ਵਿੱਚ ਨਾ ਕਰੋ, ਪੰਜਾਬ ਨੂੰ ਵਿਹਲਾ ਨਾ ਕਰੋ, ਆਪਾਂ ਪੰਜਾਬ ਨੂੰ ਰਲ ਕੇ ਬਚਾਈਏ। ਤੁਸੀਂ ਇੱਥੇ ਬਹਿ ਕੇ ਰੁਜ਼ਗਾਰ ਕਰੋ, ਇਸ ਪੰਜਾਬ ਦੇ ਵਿੱਚ ਰਹੋ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ।
ਤੇ ਹੁਣ ਤੱਕ ਤੁਹਾਨੂੰ ਕਿੰਨੇ ਅਵਾਰਡ ਮਿਲ ਚੁੱਕੇ ਹੈ ਮਤਲਬ ਇਸੇ?
ਨਹੀਂ, ਮੈਂ ਬਹੁਤਾ ਨਾ ਜੀ, ਮੇਰੇ ਕੋਲੇ ਮਲ ਮਾਲਕ ਦੀ ਕਿਰਪਾ ਨਾਲ ਜੀ ਮੇਰੀ ਦੁਕਾਨ ਹੋ ਗਈ, ਨਾਲ ਮੇਰਾ ਨੱਕਿਆਂ ਦਾ ਕੰਮ ਹੋ ਗਿਆ। ਮੈਨੂੰ ਅਵਾਰਡਾਂ ਵਾਸਤੇ ਸੱਦੇ ਬਹੁਤ ਆਏ ਦੂਰ ਦੂਰ ਤੱਕ।
ਹੂੰ
ਮੈਂ ਕਹਿੰਦਾ ਵੀ ਮਾਨਸਾ ਦੇ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਹਰ ਸਕੂਲ ਦੇ ਵਿੱਚ, ਹਰ ਪ੍ਰੋਗਰਾਮ ਦੇ ਵਿੱਚ ਬੁਲਾਉਂਦੇ ਆ, ਮੈਨੂੰ ਮਾਣ ਸਨਮਾਨ ਦਿੰਦੇ ਆ।
ਹੂੰ
ਅਤੇ ਮੈਂ ਦਾਤੇ ਦੀ ਕਿਰਪਾ ਨਾਲ ਸਾਰੇ ਜਿੰਨੇ ਮੈਨੂੰ ਮਾਣ ਸਨਮਾਨ ਮਿਲੇ, ਮੈਂ ਉਹਨਾਂ ਸਾਰੇ ਵੀਰਾਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਪਰ ਮੈਥੋਂ ਜਾ ਬਹੁਤ ਘੱਟ ਹੁੰਦਾ, ਇਸ ਗੱਲ ਦੀ ਮੈਂ ਮਾਫੀ ਚਾਹੁੰਦਾ, ਕਿਉਂਕਿ ਸਾਰਾ ਸਿਸਟਮ ਇੱਥੇ ਤੁਸੀਂ ਵੇਖ ਰਹੇ ਹੋ ਸਾਰਾ ਮੇਰੇ 'ਤੇ ਚੱਲ ਰਿਹਾ।
ਹੂੰ
ਕਿਉਂਕਿ ਇੱਥੇ ਜਿਵੇਂ ਹੁਣ ਸੰਗਤ ਆਉਂਦੀ ਹੈ ਵੇਖਣ, ਉਹਨਾਂ ਨੂੰ ਵੀ ਗਾਈਡ ਕਰਨਾ, ਉਸ ਤੋਂ ਬਾਅਦ ਸਾਡੀ ਦੁਕਾਨ ਵੀ ਨਾਲ ਅੱਗੇ ਖਿਡੌਣਿਆਂ ਦੀ, ਉਹਦੇ ਵਿੱਚ ਵੀ ਸਮਾਨ ਵੇਖਣਾ, ਉਸ ਤੋਂ ਬਾਅਦ ਸਾਡਾ ਨੱਕਿਆਂ ਦਾ ਸੀਜ਼ਨ ਆ ਰਿਹਾ, ਉਹਦੇ ਵਿੱਚ ਨੱਕੇ ਬਣਾਉਣੇ। ਮੈਂ ਹਰ ਇੱਕ ਵੀਰ ਨੂੰ ਬੇਨਤੀ ਕਰਦਾ ਕਿ ਤੁਸੀਂ ਹੋਰ ਜਿੰਨੇ ਵੀ ਹੋ ਸਕਦਾ ਤੁਸੀਂ ਇਸ ਕਲਾ ਕੇਂਦਰ ਦੇ ਵਿੱਚ ਆਓ, ਆਪਣੇ ਬੱਚਿਆਂ ਨੂੰ ਭਾਵੇਂ ਤੁਸੀਂ ਕਿਤੇ ਵੀ ਘੁਮਾ ਕੇ ਲਿਆਉਂਦੇ, ਜਿੱਥੇ ਵੀ ਤੁਸੀਂ ਹੋਰ ਘੁਮਾਉਣ ਜਾਂਦੇ ਹੋ, ਉੱਥੇ ਇੱਥੇ ਵੀ ਰੋਕ ਕੇ ਜ਼ਰੂਰ ਘੁਮਾ ਕੇ ਲੈ ਕੇ ਜਾਇਓ। ਇਹ ਦਾਸ ਦੀ ਉਹ ਕੁਰਸੀ ਹੈ ਜਿਹਦੇ ਉੱਤੇ ਦਾਸ ਤੇਰਾਂ ਸਾਲ ਬੈਠਾ ਲਗਾਤਾਰ, ਤੁਸੀਂ ਵੇਖ ਲਓ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਕੁਰਸੀ ਤੁਹਾਨੂੰ ਦੱਸ ਰਹੀ ਹੈ ਵੀ ਇੰਨੀ ਕੁ ਮਿਹਨਤ। ਹਾਂਜੀ ਵੀਰੋ, ਜਿਵੇਂ ਤੁਸੀਂ ਸਾਰੇ ਟਰੈਕਟਰ ਵੇਖੇ ਦਾਸ ਦੇ ਹੱਥਾਂ ਦੇ ਬਣੇ ਹੋਏ, ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਉਹ ਟਰੈਕਟਰ ਜਿਹੜਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਹਿਬ ਨੇ ਜਦੋਂ ਸਾਡੇ ਕਲਾ ਕੇਂਦਰ 'ਚ ਆਏ ਸੀ, ਉਹਨਾਂ ਦੀ ਯਾਦ, ਉਹਨਾਂ ਦੀ ਨਿਸ਼ਾਨੀ, ਉਸ ਮਹਾਨ ਸ਼ਖਸੀਅਤ ਦੀ ਜੋ ਮੈਂ ਹਮੇਸ਼ਾ ਸੰਭਾਲ ਕੇ ਰੱਖਾਂਗਾ। ਇਹ ਟਰੈਕਟਰ ਉਹ ਹੈ ਵੀਰੋ ਜਿਹੜਾ ਸਿੱਧੂ ਸਾਹਿਬ ਨੇ ਆਪਣੀਆਂ ਰੀਝਾਂ ਦੇ ਨਾਲ ਸਾਡੇ ਕੋਲੇ ਆ ਕੇ ਵੇਖਿਆ ਸੀਗਾ। ਇਹ ਟਰੈਕਟਰ ਬਹੁਤ ਹੀ ਭਾਗਾਂ ਵਾਲਾ ਟਰੈਕਟਰ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਜਿੱਥੇ ਇੱਥੇ ਸ਼ੁਭਦੀਪ ਦੀ ਫੋਟੋ ਵੀ ਹੈ ਨਾਲ ਟਰੈਕਟਰ ਦੇ। ਇਹ ਤੁਸੀਂ ਵੇਖ ਰਹੇ ਹੋ, ਸਾਰਾ ਸਾਰਾ ਟਰੈਕਟਰ ਤੁਸੀਂ ਵੇਖ ਸਕਦੇ ਹੋ, ਸਾਰਾ ਕਰਦਾਂ ਦੇ ਨਾਲ ਬਣਿਆ। ਤੁਸੀਂ ਬਣਾ ਸਕਦੇ ਹੋ, ਤੁਹਾਡੇ ਬੱਚੇ ਬਣਾ ਸਕਦੇ ਆ, ਤੁਹਾਡੀ ਆਪਣੀ ਕਲਾ। ਮੈਂ ਹਰ ਇੱਕ ਵੀਰ ਭੈਣ ਭਰਾ ਨੂੰ ਬੇਨਤੀ ਕਰਦਾ ਕਿ ਤੁਸੀਂ ਦਾਸ ਦੇ ਰਾਠੀ ਕਲਾ ਕੇਂਦਰ 'ਤੇ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਦਿਖਾ ਕੇ ਲੈ ਕੇ ਜਾਓ ਅਤੇ ਇਹ ਸ਼ੁਭਦੀਪ ਦੀ ਨਿਸ਼ਾਨੀ ਸਿੱਧੂ ਮੂਸੇਵਾਲਾ ਸਾਹਿਬ ਦੀ, ਇਹ ਟਰੈਕਟਰ ਵੀ ਵੇਖ ਕੇ ਜਾਓ। ਇਸ ਟਰੈਕਟਰ ਦੀ ਸਾਨੂੰ ਇੰਨੀ ਕੀਮਤ ਲੱਗੀ ਵੀ ਹੈ ਕਿ ਇਹਦਾ ਸੱਚਮੁੱਚ ਦਾ ਟਰੈਕਟਰ ਆ ਸਕਦਾ, ਪਰ ਅਸੀਂ ਨਹੀਂ ਦੇਵਾਂਗੇ ਕਦੇ ਵੀ, ਕਿਸੇ ਵੀ ਕੀਮਤ 'ਤੇ ਟਰੈਕਟਰ ਕਦੇ ਨਹੀਂ ਵੇਚਾਂਗੇ। ਇਹ ਸਾਡੇ ਕਲਾ ਕੇਂਦਰ 'ਚ ਸ਼ੁਭਦੀਪ ਦੀ ਯਾਦ ਆ, ਹਮੇਸ਼ਾ ਸੰਭਾਲ ਕੇ ਰੱਖਾਂਗੇ। ਤੇ ਦਾਸ ਦੇ ਰਾਠੀ ਕਲਾ ਕੇਂਦਰ 'ਚ ਜ਼ਰੂਰ ਆ ਕੇ ਜਾਇਓ ਜਦੋਂ ਬਠਿੰਡਾ ਮਾਨਸਾ ਰੋਡ ਲੰਘੋ, ਸਪੈਸ਼ਲ ਵੀ ਆਓ, ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰਿਓ, ਕਮੈਂਟ ਕਰਿਓ। ਤੁਹਾਨੂੰ ਕਿੱਦਾਂ ਲੱਗੀ ਦਾਸ ਦੀ ਕਲਾ ਜ਼ਰੂਰ ਦੱਸਿਓ। ਤੁਹਾਡਾ ਆਪਣਾ ਰਾਠੀ ਵੀਰ। ਮੈਂ ਪੂਰੀ PANJABI SANJH ਟੀਵੀ ਚੈਨਲ ਜਰਮਨੀ ਤੋਂ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਜਥੇਦਾਰ ਸਾਹਿਬ ਦਾ।
ਬਹੁਤ ਬਹੁਤ ਧੰਨਵਾਦ ਜੀ ਭਾਈ ਗੁਰਮੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ।